ਸਤਿ ਸ਼੍ਰੀ ਅਕਾਲ, ਨਮਸਕਾਰ ਦੋਸਤੋ। ਤਸਵੀਰਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਾਂਗੇ ਕੋਟਕਪੂਰਾ ਤੋਂ। ਕੋਟਕਪੂਰਾ ਦੇ ਹਰੀਨੌਰ ਰੋਡ ਦੇ ਉੱਤੇ ਬਣੀ ਹੋਈ ਟੈਂਕੀ, ਜਿਹੜੀ ਕਿ ਪਿਛਲੇ ਦਿਨ ਚਰਚਾ ਦੇ ਵਿੱਚ ਟੈਂਕੀ ਆਈ ਸੀ, ਉਸੇ ਟੈਂਕੀ ਤੇ ਅੱਜ ਅ, ਜਿਹੜਾ ਹੈਗਾ ਨਿਰੰਕਾਰੀ ਮਿਸ਼ਨ ਦੇ ਅ, ਸ਼ਰਧਾਲੂਆਂ ਅਤੇ ਵਲੰਟੀ ਵਲੰਟੀਅਰਾਂ ਵੱਲੋਂ ਵੱਡਾ ਜਿਹੜਾ ਹੈਗਾ ਉਪਰਾਲਾ ਕੀਤਾ ਜਾ ਰਿਹਾ ਸੇਵਾ ਕਰਕੇ ਸਤਿਗੁਰੂ ਬਾਬਾ ਹਰ ਹਰਦੇਵ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਆਹ ਜਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਜਿਹੜਾ ਹੈਗਾ ਉੱਥੋਂ ਦਾ ਜਿਹੜਾ ਕਚਰੇ ਦੇ ਢੇਰ ਲੱਗੇ ਪਏ ਸਨ ਅੰਦਰ, ਉਸ ਦੀ ਸਫਾਈ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਵਿੱਚ ਤਸਵੀਰਾਂ ਦੇ ਵਿੱਚ ਵਲੰਟੀਅਰਾਂ ਦੇ ਵਿੱਚ ਵੱਡਾ ਉਤਸ਼ਾਹ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਉੱਥੇ ਹੀ ਅ, ਨਿਰੰਕਾਰੀ ਮਿਸ਼ਨ ਦੇ ਜਿਹੜੇ ਹੈਗੇ ਆ ਕੋਟਕਪੂਰਾ ਦੇ ਬ੍ਰਾਂਚ ਦੇ ਪ੍ਰਮੁਖੀ ਸੁਰਿੰਦਰ ਅਰੋੜਾ ਜੀ ਹੈਗੇ ਜਿਹੜੇ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਕਿ ਤਿੰਨ ਸੌ ਤੋਂ ਵੱਧ ਜਿਹੜੇ ਹੈਗੇ ਆ ਸ਼ਰਧਾਲੂ ਇੱਥੇ ਪਹੁੰਚ ਕੇ ਜਿਹੜੀ ਹੈਗੀ ਹੈ ਅ, ਸੇਵਾਵਾਂ ਨਿਭਾਈਆਂ ਜਾ। ਅੱਗੇ ਵੀ ਨਿਰੰਕਾਰੀ ਮਿਸ਼ਨ ਦੇ ਵੱਲੋਂ ਪੂਰੀ ਦੁਨੀਆ ਭਰ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਸਤਾਈ ਸਟੇਟਾਂ ਦੇ ਨੂੰ ਮਿਲਾ ਕੇ ਉੱਨੀ ਸੌ ਥਾਵਾਂ ਦੇ ਉੱਤੇ ਜਿਹੜਾ ਹੈਗਾ ਇਹ ਉਪਰਾਲਾ ਕੀਤਾ ਜਾ ਰਿਹਾ। ਸਵੱਛ ਜਲ ਤੇ ਸਵੱਛ ਸਥਾਨ ਜਿਹੜਾ ਹੈਗਾ ਉਸ ਨੂੰ ਲੈ ਕੇ ਜਿਹੜਾ ਹੈਗਾ ਸਫਾਈ ਅਭਿਆਨ ਤੇ ਜਿਹੜਾ ਅ, ਸ਼ੁੱਧ ਪਾਣੀ ਦੇ ਹੈਗੇ ਆ ਬ- ਬਣਾਉਣ ਦੇ ਉਪਰਾਲੇ ਜਾਂ ਉਹਨਾਂ ਨੂੰ ਸਾਫ਼ ਸੁਥਰਾ ਰੱਖਣ ਦੇ ਉਪਰਾਲੇ ਨਿਰੰਕਾਰੀ ਮਿਸ਼ਨ ਵੱਲੋਂ ਲਗਾਤਾਰ ਕੀਤੇ ਜਾਂਦੇ ਨੇ। ਸੁਰਿੰਦਰ ਅਰੋੜਾ ਜੀ ਨੇ ਦੱਸਿਆ ਕਿ ਮਿਸ਼ਨ ਦੇ ਵਿੱਚ, ਨਿਰੰਕਾਰੀ ਮਿਸ਼ਨ ਦੇ ਵਿੱਚ ਜਿੰਨੇ ਵੀ ਅ, ਹੈਗੇ ਸ਼ਰਧਾਲੂ ਹੈਗੇ ਕੋਟਕਪੂਰਾ ਤੋਂ, ਉਹ ਅੱਜ ਵੱਡੀ ਗਿਣਤੀ ਦੇ ਵਿੱਚ ਸਾਰਾ ਹੈਗਾ ਸਫਾਈ ਦਾ ਅਭਿਆਨ ਕਰ ਰਹੇ ਨੇ। ਸਫਾਈ ਚੱਲ ਰਹੀ ਹੈ ਲਗਾਤਾਰ। ਜਿਹੜੇ ਹੈਗੇ ਆ ਗੁਰੂ ਪੂਜਾ ਦਿਵਸ ਦੇ ਰੂਪ ਦੇ ਵਿੱਚ ਇੱਥੇ ਇਸ ਦਿਸ ਤੇਈ ਜਿਹੜਾ ਫਰਵਰੀ ਵਾਲਾ ਦਿਨ ਹੁੰਦਾ ਹੈ, ਇਸ ਨੂੰ ਗੁਰੂ ਪੂਜਾ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਬਾਬਾ ਹਰਦੇਵ ਸਿੰਘ ਜੀ ਜਨਮ ਦਿਨ ਤੇ। ਆਜੋ ਕਰਦੇ ਹਾਂ ਗੱਲਬਾਤ, ਕੀ ਕਹਿਣਾ ਉੱਥੋਂ ਦੇ ਪ੍ਰਬੰਧਕਾਂ ਦਾ।
ਮੈਂ ਜੀ ਦਵਿੰਦਰ ਅਰਸ਼ੀ, ਮੀਡੀਆ ਸਹਾਇਕ ਕੋਟਕਪੂਰਾ ਦੀ ਸੇਵਾ ਕਰ ਰਿਹਾ ਜੀ ਔਰ ਪੂਰੇ ਦੁਨੀਆ ਦੇ ਵਿੱਚ ਇਸ ਦਿਨ ਨੂੰ ਮਨਾਇਆ ਜਾਂਦਾ ਹੈ ਤੇਈ ਫਰਵਰੀ ਨੂੰ, ਔਰ ਉਸੇ ਲੜੀ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਲਗਭਗ ਸਤਾਈ ਸਟੇਟਾਂ ਦੇ ਵਿੱਚ ਉੱਨੀ ਸੌ ਥਾਵਾਂ ਦੇ ਉੱਤੇ ਅਸੀਂ ਇਹ ਸਫਾਈ ਅਭਿਆਨ ਚਲਾਇਆ ਹੈ। ਔਰ ਜਲ ਸਰੋਤਾਂ ਦੀ ਸੰਭਾਲ ਕਰਨੀ ਸਾਨੂੰ ਸਤਿਗੁਰੂ ਨੇ ਦੱਸਿਆ ਕਿ ਕਿੰਨੀ ਜ਼ਰੂਰੀ ਹੈ। ਸਤਿਗੁਰੂ ਨੇ ਪੋਲੂਸ਼ਨ ਬਾਰੇ ਵੀ ਕਿਹਾ ਕਿ ਅੰਦਰ ਦਾ ਤੇ ਬਾਹਰ ਦਾ ਦੋਨੋਂ ਖਤਰਨਾਕ ਹਨ, ਲੇਕਿਨ ਉਹਨਾਂ ਨੇ ਕਿਹਾ ਜੇ ਜਲ ਸਵੱਛ ਹੋਏਗਾ ਤਾਂ ਸਾਡਾ ਮਨ ਵੀ ਸਵੱਛ ਹੋਏਗਾ। ਇਸ ਵਾਸਤੇ ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਤੇ ਤੀਜਾ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਇਹ ਸੇਵਾਵਾਂ ਕਰਨ ਜਾ ਰਹੇ ਹਾਂ।
ਅੱਜ ਸੰਤ ਨਿਰੰਕਾਰੀ ਮਿਸ਼ਨ ਦੇ ਵੱਲੋਂ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਸੋਲਾਂ ਸੌ ਤੋਂ ਵੀ ਅਬਵ ਜੋ ਵਾਟਰ ਬੋਡੀਜ਼ ਨੇ, ਉਹਨਾਂ ਨੂੰ ਸਫਾਈ ਕਰਨ ਦਾ ਜੋ ਅਭਿਆਨ ਹੈ, ਉਹ ਸ਼ੁਰੂ ਕੀਤਾ ਗਿਆ ਹੈ। ਅਤੇ ਇਸ ਦੇ ਵਿੱਚ ਜਿਸ ਤਰ੍ਹਾਂ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਅੱਜ ਜਨਮ ਦਿਹਾੜੇ ਦੇ ਇਸ ਰੂਪ ਨੂੰ ਅਸੀਂ ਸਫਾਈ ਅਭਿਆਨ ਦੇ ਰੂਪ ਵਿੱਚ ਅਸੀਂ ਪੇਸ਼ ਕਰ ਰਹੇ ਹਾਂ, ਜਿਸ ਵਿੱਚ ਸਤਿਗੁਰੂ ਬਾਬਾ ਜੀ ਵੀ ਅਕਸਰ ਕਿਹਾ ਕਰਦੇ ਸਨ ਕਿ ਮਨ ਦੀ ਸਫਾਈ ਦੇ ਨਾਲ ਨਾਲ ਸਾਡਾ ਜੋ ਵਾਤਾਵਰਨ ਹੈ, ਉਸ ਦੀ ਵੀ ਸਫਾਈ ਹੋਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਸਾਡਾ ਜੋ ਅੰਦਰ ਵਾਲਾ ਪ੍ਰਦੂਸ਼ਣ ਹੈ, ਜੋ ਮਾਨਸਿਕ ਰੂਪ ਦੇ ਵਿੱਚ ਅਸੀਂ ਅ, ਦੇਖਦੇ ਹਾਂ ਕਿ ਉਹ ਵੀ ਸਾਡਾ ਪੂਰਾ ਪੂਰੀ ਤਰ੍ਹਾਂ ਪ੍ਰਦੂਸ਼ਿਤ ਹੋਇਆ ਪਿਆ ਹੈ, ਉਸੇ ਪ੍ਰਕਾਰ ਵਾਤਾਵਰਨ ਨੂੰ ਵੀ ਸਫਾਈ ਜਿਹੜਾ ਹੈ ਅਸੀਂ ਰੱਖਣੀ ਹੈ, ਕਿਉਂਕਿ ਕਿਹਾ ਵੀ ਗਿਆ ਹੈ ਕਿ ਬਾਣੀ ਅਤੇ ਪਾਣੀ ਸ਼ੁੱਧ ਹੋਣ ਤਾਂ ਗੁਣਕਾਰੀ ਨੇ, ਜੇਕਰ ਹੋਣ ਅਸ਼ੁੱਧ ਤਾਂ ਹਰਜ਼ਾਨੇ ਹੁੰਦੇ ਭਾਰੀ ਨੇ। ਤੋ ਬਾਬਾ ਦੀ ਜੀ ਸਿੱਖਿਆਵਾਂ ਨੂੰ ਯਾਦ ਕਰਦੇ ਹੋਏ ਅਸੀਂ ਇੱਥੇ ਸਾਰੇ ਵਲੰਟੀਅਰਸ ਅਤੇ ਸਾਡਾ ਜੋ ਸੇਵਾ ਦਲ ਹੈ ਸੰਤ ਨਿਰੰਕਾਰੀ ਮਿਸ਼ਨ ਦਾ, ਇਸੇ ਰੂਪ ਨੂੰ ਇੱਕ ਸੁੰਦਰ ਰੂਪ ਬਣਾ ਰਿਹਾ ਹੈ ਕਿ ਜੇ ਇਹ ਧਰਤੀ ਜੋ ਹੈ ਇੱਕ ਸੁੰਦਰ ਰੂਪ ਬਣ ਪਾਏ ਅਤੇ ਸਾਡਾ ਮਨ ਵੀ ਬਹੁਤ ਹੀ ਸੁੰਦਰ ਬਣ ਪਾਏ।
ਦੀ ਗਿਣਤੀ ਚ ਵਲੰਟੀਅਰ ਜਿਹੜੇ ਹੈਗੇ ਆ, ਟੈਂਕੀ ਨੂੰ ਸਫਾਈ ਕਰਦੇ ਨਜ਼ਰ ਆ ਰਹੇ ਨੇ। ਕੀ ਪ੍ਰੋਗਰਾਮ ਹੈ ਜੀ, ਸਾਰਾ ਵੇਰਵਾ ਦਿਓ।
ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ, ਨਿਰੰਕਾਰੀ ਮਿਸ਼ਨ ਹਰ ਸਾਲ ਹੀ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਸਫਾਈ ਅਭਿਆਨ ਚਲਾਉਂਦਾ ਹੈ। ਸਵੱਛ ਜਲ, ਸਵੱਛ ਮਨ, ਸਵੱਛ ਵਾਯੂ, ਇਹਨਾਂ ਨੂੰ ਲੈ ਕੇ ਹਰ ਸਾਲ ਹੀ ਅਨੇਕਾਂ ਰੂਪਾਂ ਵਿੱਚ ਨਿਰੰਕਾਰੀ ਮਿਸ਼ਨ ਦੇ ਨੌਜਵਾਨ ਵਲੰਟੀਅਰ ਇਹ ਸੇਵਾਵਾਂ ਕਰਦੇ ਹਨ। ਅੱਜ ਅਸੀਂ ਦੇਖ ਰਹੇ ਹਾਂ, ਕਿਤਨੇ ਹੀ ਗੁਰਸਿੱਖ ਮਹਾਤਮਾ ਸਾਡੇ ਨਿਰੰਕਾਰੀ ਮਿਸ਼ਨ ਦੇ ਇਹ ਸ਼ਰਧਾਲੂ ਅਲੱਗ-ਅਲੱਗ ਥਾਵਾਂ ਤੋਂ ਪਹੁੰਚ ਕੇ, ਇਸ ਪਿੰਡਾਂ ਤੋਂ ਵੀ ਆਏ ਹਨ, ਸ਼ਹਿਰਾਂ ਤੋਂ ਵੀ ਆਏ ਹਨ। ਕਿਤਨੀ ਸ਼ਰਧਾ ਨਾਲ, ਕਿਤਨੇ ਹੀ ਖੁਸ਼ੀ ਦੇ ਨਾਲ ਇਹ ਸੇਵਾਵਾਂ ਕਰ ਰਹੇ ਹਨ। ਅਸੀਂ ਦੇਖਦੇ ਹਾਂ, ਨਿਰੰਕਾਰੀ ਮਿਸ਼ਨ ਦਾ ਇਹੀ ਉਦੇਸ਼ ਹੈ ਕਿ ਜੋ ਜਲ ਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ। ਇੱਕ ਵਾਰ ਜਲ ਸਾਫ਼ ਕਰਨ ਦੇ ਨਾਲ ਕਦੇ ਵੀ ਇਹ ਪੂਰਨ ਨਹੀਂ ਹੁੰਦਾ, ਹਰ ਵਾਰ ਸਾਨੂੰ ਇਹ ਸਫਾਈ ਕਰਨੀ ਪੈਂਦੀ ਹੈ। ਇਸੇ ਕਰਕੇ ਨਿਰੰਕਾਰੀ ਮਿਸ਼ਨ ਲਗਾਤਾਰ ਕਿਤਨੇ ਸਾਲਾਂ ਤੋਂ ਇਸ ਸੇਵਾ ਨੂੰ ਬਣਾ ਰਿਹਾ ਹੈ, ਤਾਂ ਜੋ ਲੋਕਾਂ ਦੇ ਵਿੱਚ ਇੱਕ ਐਜੂਕੇਸ਼ਨ ਪੈਦਾ ਕੀਤੀ ਜਾ ਸਕੇ, ਲੋਕਾਂ ਦੇ ਵਿੱਚ ਇੱਕ ਜਾਗਰਤਾ ਪੈਦਾ ਕੀਤੀ ਜਾਏ। ਇਹ ਜਲ ਜੇ ਅਗਰ ਸਾਫ਼ ਰਹੇਗਾ ਤਾਂ ਸਾਡੇ ਸਰੀਰ ਵੀ ਤੰਦਰੁਸਤ ਰਹੇਗਾ, ਸਾਡਾ ਮਨ ਵੀ ਤੰਦਰੁਸਤ ਰਹੇਗਾ। ਅਗਰ ਇਹ ਵਾਯੂ ਵੀ ਤੰਦਰੁਸਤ, ਹਵਾ ਵੀ ਸਾਫ਼ ਹੋਏਗੀ, ਸਾਡਾ ਸਾਫ਼ ਵਾਤਾਵਰਨ ਵੀ ਸਾਫ਼ ਹੋਏਗਾ। ਅੰਦਰਲਾ ਪੋਲੂਸ਼ਨ ਤੇ ਬਾਹਰਲਾ ਪੋਲੂਸ਼ਨ ਜੋ ਦੋਨੋਂ ਹੀ ਖਤਰਨਾਕ ਹਨ, ਇਹਨਾਂ ਦੋਨਾਂ ਨੂੰ ਹੀ ਦੂਰ ਕਰਨ ਦੇ ਲਈ ਅੱਜ ਅਸੀਂ ਦੇਖ ਰਹੇ ਹਾਂ, ਸਾਰੇ ਹੀ ਇੰਡੀਆ ਦੇ ਵਿੱਚ, ਭਾਰਤ ਵਰਸ਼ ਦੇ ਵਿੱਚ ਲਗਭਗ ਸੋਲਾਂ ਸੌ ਲੱਖ ਥਾਵਾਂ ਦੇ ਉੱਤੇ ਇਸ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ। ਇਹੀ ਉਦੇਸ਼ ਹੈ ਕਿ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਜਾਗਰਤਾ ਪੈਦਾ ਕੀਤੀ ਜਾ ਸਕੇ।
ਕਿੰਨੇ ਵਲੰਟੀਅਰਾਂ ਨੇ ਭਾਗ ਲਿਆ ਜੀ ਇੱਥੇ?
ਇੱਥੇ ਲਗਭਗ ਤਿੰਨ ਸੌ ਤੋਂ ਉੱਪਰ ਵਲੰਟੀਅਰ ਨੇ ਭਾਗ ਲਿੱਤਾ ਹੈ ਇਹਦੇ ਵਿੱਚ ਜੀ, ਜੋ ਆਪਣੀ।